ਕਿ ਮੈਨੂੰ ਸੂਟ ਦਵਾ ਦੇ, ਕੋਈ ਨਹੀਂ ਹੈਗਾ। ਮੈਨੂੰ ਕਹਿੰਦਾ ਸੂਟ ਨਹੀਂ ਹੈਗੇ, ਤੀਜੇ ਦਿਨ ਤਾਂ ਤੂੰ ਬਾਜ਼ਾਰ ਤੁਰ ਪੰਨੀ ਐ। ਕੁਛ ਵੀ ਹੋ ਜਾਏ, ਮੈਨੂੰ ਤਾਂ ਸੂਟ ਦਵਾ। ਭੈਣੇ ਚੁੰਗੀ ਤੇ ਪਹੁੰਚ ਕੇ ਕਹਿੰਦਾ ਇੱਥੋਂ ਹੀ ਲੈ ਲਾ। ਮੈਂ ਕਿਹਾ ਇੱਥੋਂ? ਮੈਂ ਤਾਂ ਕਿਲਾ ਚੌਂਕ ਤੋਂ ਲਊਂ। ਐਡਾ ਬਾਜ਼ਾਰ ਆ, ਲੋਕ ਦੂਰੋਂ ਦੂਰੋਂ ਆਉਂਦੇ ਨੇ। ਹੋਰ ਮੈਨੂੰ ਰੋਂਦੇ ਕਰਾਉਂਦੇ ਜਨ ਭੈਣੇ ਇੱਕ ਸੂਟ ਲੈ ਆਈ ਤਾਂ, ਲੈ ਤਾਂ ਭੈਣੇ ਵੀ ਨਾਲੇ ਤਾਂ ਐਡਾ ਪਰਚਾ। ਫਿਰ ਭਾਈ ਉੱਥੇ ਮੈਨੂੰ ਕਹੇ ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ।
ਜਦ ਘਰੇ ਆ ਕੇ ਦੇਖਿਆ, ਪਜਾਮਾ ਹੈ ਨਹੀਂ, ਕਮੀਜ਼ ਹੈਗਾ। ਫੇਰ ਕੀ ਹੋਇਆ? ਹਟ ਜਾ ਬੀਬੀ ਜਾਣ ਦੇ, ਵਿੱਚੇ ਦੁਕਾਨ ਦੇ, ਹਟ ਜਾ ਬੀਬੀ ਜਾਣ ਦੇ, ਵਿੱਚੇ ਦੁਕਾਨ ਦੇ। ਮੈਂ ਪਹਿਲਾਂ ਤਾਂ ਆਹ ਲੱਡੂ ਖਾਣੇ ਨੇ। ਅੱਛਾ। ਕਹਿੰਦਾ ਚੱਲ ਤੇਰੀ ਆ ਵੀ ਰੀਝ ਪੂਰਾ ਦਿੰਦਾ। ਇਹਨੇ ਭਾਈ ਲੱਡੂ ਚੱਕਿਆ, ਮੂੰਹ 'ਚ ਪਾ ਲਿਆ। ਫਿਰ ਭਾਈ ਦੀ ਅੱਖ ਇੱਧਰ ਕਨੀ ਹੋ ਗਈ, ਇੱਥੇ ਹੀ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।
ਤੁਸੀਂ ਫਿਰ ਤੋਂ ਉਦਮ ਕੀਤਾ, ਤੀਆਂ ਲਵਾਈਆਂ ਨੇ, ਕਿਵੇਂ ਆਈਡੀਆ ਆਇਆ ਤੁਹਾਡੇ ਦਿਮਾਗ?
ਸਾਡੇ ਜਿਹੜਾ ਪੁਰਾਣਾ ਸੱਭਿਆਚਾਰਕ ਹੈ ਵੀ ਇਹਨੂੰ ਸਾਂਭ ਕੇ ਰੱਖਿਆ ਜਾਵੇ। ਪੁਰਾਣੀਆਂ ਭੈਣਾਂ, ਪੁਰਾਣੀਆਂ ਬੀਬੀਆਂ ਵੀ ਆ ਕੇ ਇੱਕ ਦੂਏ ਨੂੰ ਮਿਲ ਜਾਣ, ਇਹੀ ਮੈਂ ਇਹਦੇ ਕਰਕੇ ਤੀਆਂ ਲਵਾਈਆਂ।
ਮਾਨ ਸਾਹਿਬ ਨੇ ਉਪਰਾਲਾ ਕਰਿਆ ਵੀ ਰੰਗਲਾ ਪੰਜਾਬ ਬਣਾਇਆ ਜਾਵੇ, ਤਾਂ ਉਸ ਕਰਕੇ ਲੋਕ ਥੋੜ੍ਹੇ ਜਿਹੇ ਜਾਗਰੂਕ ਹੋ ਰਹੇ ਨੇ।
ਅਸੀਂ ਸਾਡੇ ਪਿੰਡ ਦੀ ਪੰਚਾਇਤ ਨੇ ਇਹ ਸਾਰਾ ਰਲ ਮਿਲ ਕੇ ਤੀਆਂ ਦਾ ਤਿਉਹਾਰ ਮਨਾਇਆ ਤੇ ਅਸੀਂ ਅੱਗੇ ਵਾਸਤੇ ਵੀ ਹਰ ਸਾਲ ਇਸੇ ਤਰ੍ਹਾਂ ਮਨਾਉਂਦੇ ਰਹਾਂਗੇ।
ਕਿਸੇ ਨੂੰ ਪੰਚੀ ਤੇ ਸਰਪੰਚੀ 'ਚ ਨਹੀਂ ਪੈਣਾ ਚਾਹੀਦਾ। ਤੁਹਾਡੀ ਪੰਚੀ ਸਰਪੰਚੀ ਸਹੀ ਚੱਲਦੀ ਹੈ?
ਹਾਂਜੀ ਹਾਂ, ਸਾਡੀ ਪੰਚੀ ਸਰਪੰਚੀ ਬਹੁਤ ਵਧੀਆ, ਸਾਡੇ ਸਰਪੰਚ ਸਾਹਿਬ ਵੀ ਬਹੁਤ ਵਧੀਆ ਨੇ ਜੀ ਤੇ ਸਾਡੀ ਸਾਰੀ ਪੰਚਾਇਤ ਇਕਜੁੱਟ ਆ, ਜੋ ਵੀ ਕੰਮ ਕਰਵਾਉਣਾ ਸੀ ਇੱਕ ਦੂਜੇ ਦੀ ਸਹਿਮਤੀ ਨਾਲ ਕਰਵਾਉਂਦੇ ਹਾਂ।
ਗ੍ਰਾਂਟ ਵਗੈਰਾ ਟਾਈਮ ਤੇ ਆਈ ਜਾਂਦੀ?
ਹਾਂਜੀ ਹਾਂ, ਸਰਕਾਰ ਹੁਣ ਆਪਣੀ ਹੈ ਜੀ, ਸਰਕਾਰ ਜਦੋਂ ਆਪਣੀ ਹੋਵੇ ਫਿਰ ਕਿਸੇ ਚੀਜ਼ ਦੀ ਕਮੀ ਆ? ਗ੍ਰਾਂਟਾਂ ਗਰੂੰਟਾਂ ਵਧੀਆ ਦੇ ਰਹੇ ਨੇ ਸਾਡੇ ਡਾਕਟਰ ਵੀ ਜੀ ਤੇ ਕੈਬਨਿਟ ਮੰਤਰੀ ਜੀ ਪੰਜਾਬ ਦੇ।
ਪਟਿਆਲਾ ਜ਼ਿਲ੍ਹਾ ਦੇ ਪਿੰਡ ਜੱਸੋਵਾਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦੇ ਲਈ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਪਿਛਲੇ ਸਮੇਂ ਦੌਰਾਨ ਪੰਜਾਬ ਤੇ ਹਰਿਆਣਾ ਦੇ ਵੱਖ-ਵੱਖ ਕਸਬਿਆਂ ਤੇ ਸ਼ਹਿਰਾਂ ਪਿੰਡਾਂ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਸੀ, ਪਰ ਹੌਲੀ-ਹੌਲੀ ਕਰਕੇ ਤੀਆਂ ਦਾ ਤਿਉਹਾਰ ਅਲੋਪ ਹੁੰਦਾ ਜਾਂਦਾ। ਪੰਜਾਬੀ ਸੱਭਿਆਚਾਰ ਦੇ ਵਿੱਚ ਸਾਉਣ ਮਹੀਨੇ ਦੀ ਖਾਸ ਮਹੱਤਤਾ ਹੈ, ਕਿਉਂਕਿ ਧੀਆਂ ਨੇ ਜਿਹੜੀਆਂ ਉਹ ਆਪਣੇ ਵੀਰਾਂ ਨੂੰ ਉਡੀਕਦੀਆਂ ਨੇ। ਕਿਤੇ ਸੰਧਾਰਾ ਕਿਹਾ ਜਾਂਦਾ, ਕਿਤੇ ਬੋਹੀਆ ਤੇ ਕਿਤੇ ਗੁੱਥਲੀ ਕਿਹਾ ਜਾਂਦਾ ਪੰਜਾਬ ਦੇ, ਹਰਿਆਣਾ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ। ਪਰ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦੇ ਲਈ ਪਿੰਡ ਜੱਸੋਵਾਲ ਦੀ ਪੰਚਾਇਤ ਨੇ ਉਦਮ ਕੀਤਾ ਹੈ ਤੇ ਤੁਹਾਨੂੰ ਉਸ ਪ੍ਰੋਗਰਾਮ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਤੇ ਕਿਸ ਤਰ੍ਹਾਂ ਦੇ ਰੰਗ ਨੇ ਜਿਹੜੇ ਮੁਟਿਆਰਾਂ ਨੇ ਬੰਨ੍ਹੇ ਹੋਏ ਨੇ। ਆਓ ਤੁਹਾਨੂੰ ਹੁਣ ਲੈ ਚੱਲਦੇ ਹਾਂ।
ਭੂਆ ਜੀ, ਮੇਰੀ ਗੱਲ ਸੁਣਦੇ ਹੋ? ਜਿੱਦਣ ਦੀਆਂ ਤੀਆਂ ਦੀ ਗੱਲ ਉੱਠੀ ਆ, ਸਰਪੰਚ ਸਾਹਿਬ ਨੇ ਤੀਆਂ ਮਨਾਉਣੀਆਂ ਸੀ ਤੇ ਮੈਂ ਤੁਹਾਡੇ ਮੁੰਡੇ ਨੂੰ ਕਿਹਾ ਕਿ ਮੈਨੂੰ ਸੂਟ ਦਵਾ ਦੇ, ਕੋਈ ਨਹੀਂ ਹੈਗਾ। ਮੈਨੂੰ ਕਹਿੰਦਾ ਸੂਟ ਨਹੀਂ ਹੈਗੇ, ਤੀਜੇ ਦਿਨ ਤਾਂ ਤੂੰ ਬਾਜ਼ਾਰ ਤੁਰ ਪੰਨੀ ਐ। ਮੈਂ ਕਿਹਾ ਹੋਟ, ਤੀਜੇ ਦਿਨ ਫੇਰ ਭਾਈ ਚੱਲ ਵੀ ਮੈਨੂੰ ਰੋਂਦਾ ਕਲਾਉਂਦਾ ਜਾ ਵਿਚਾਰਾ, ਤੁਹਾਨੂੰ ਪਤਾ ਫੋਟੋਗ੍ਰਾਫੀ ਦਾ ਕੰਮ ਹੈ ਭੂਆ ਜੀ, ਫੰਕਸ਼ਨ ਤੇ ਜਾਣਾ ਹੁੰਦਾ, ਉਧਰੋਂ ਫੰਕਸ਼ਨ ਵਾਲਿਆਂ ਦੇ ਫੋਨ ਆਉਣ। ਮੈਂ ਕਿਹਾ ਮੈਨੂੰ ਨਹੀਂ ਪਤਾ, ਰੁੜ ਜਾ ਤੇਰਾ ਫੰਕਸ਼ਨ, ਕੁਛ ਵੀ ਹੋ ਜਾਏ ਮੈਨੂੰ ਤਾਂ ਸੂਟ ਦਵਾ। ਫੇਰ ਭੈਣੇ ਚੁੰਗੀ ਤੇ ਪਹੁੰਚ ਕੇ ਕਹਿੰਦਾ ਇੱਥੋਂ ਹੀ ਲੈ ਲਾ। ਮੈਂ ਕਿਹਾ ਇੱਥੋਂ? ਮੈਂ ਤਾਂ ਕਿਲਾ ਚੌਂਕ ਤੋਂ ਲਊਂ, ਐਡਾ ਬਾਜ਼ਾਰ ਆ, ਲੋਕ ਦੂਰੋਂ ਦੂਰੋਂ ਆਉਂਦੇ ਨੇ। ਹੋਰ ਕਿਲਾ ਚੌਂਕ, ਅਦਾਲਤ ਬਾਜ਼ਾਰ। ਫੇਰ ਭਾਈ ਜਦ ਭਾਈ ਉੱਥੇ ਪਹੁੰਚ ਗਿਆ, ਚੱਲ ਉੱਥੇ ਭੈਣੇ ਮੁੰਡੇ ਦਾ ਫੋਨ ਆ ਗਿਆ ਕਿਸੇ ਹੋਰ ਦਾ, ਬੇ ਇੱਥੇ ਤਾਂ ਤੇਰੀਆਂ ਫੋਟੋਆਂ ਰੁਲ ਗਈਆਂ ਬੇ, ਸਾਲ ਫੰਕਸ਼ਨ ਲੰਘ ਗਿਆ ਬੇ। ਹੋਰ ਫੇਰ ਚੱਲ ਭਾਈ ਮੈਨੂੰ ਰੋਂਦੇ ਕਲਾਉਂਦੇ ਜਨ ਭੈਣੇ ਇੱਕ ਸੂਟ ਲੈ ਤਾਂ ਲੈ ਤਾਂ ਭੈਣੇ। ਜਦ ਭਾਈ ਮੈਂ ਹਲੇ ਹੋਰ ਉੱਥੇ ਨੱਕ ਮਟੱਕੇ ਜੇ ਕਰਾਂ ਵੀ ਮੈਨੂੰ ਤਾਂ ਆਹ ਨਹੀਂ ਪਸੰਦ, ਮੈਨੂੰ ਤਾਂ ਆਹ ਨਹੀਂ ਪਸੰਦ, ਆਹ ਨਹੀਂ ਪਸੰਦ।
ਵਧੀਆ ਨਹੀਂ ਲੱਗਿਆ।
ਭੈਣੇ ਬਿੱਲ ਵਾਲੇ ਕੋਲ ਵਗ ਗਿਆ ਤਾਂ ਮੈਨੂੰ ਛੱਡ ਕੇ ਸੂਟ ਦੇਖਦੀ ਨੂੰ ਹੀ। ਉਹ ਜਿਹੜਾ ਮੈਂ ਉਹਨੇ ਪਸੰਦ ਕਰਿਆ ਤਾਂ ਫਟਿਆ ਜਾ, ਕਿਧਰੇ ਨੂੰ ਕਢਾਈ ਜਾਵੇ, ਕਿਧਰੇ ਨੂੰ ਫੁੱਲ ਜਾਵੇ, ਕਿਧਰੇ ਨੂੰ ਲੈਸ ਉਧੜੀ ਪਈ, ਕਿਧਰੇ ਨੂੰ ਕੁਛ। ਫੇਰ ਭਾਈ ਮੈਂ ਕਿਹਾ ਇਹ ਸੂਟ ਤਾਂ ਮਿਲ ਗਿਆ ਨਹੀਂ, ਸੁਣ ਲਾ ਕਿਉਂ ਦਮ ਚੜਾਇਆ।
ਮਿਲਿਆ ਕਿ ਨਹੀਂ?
ਇੱਕ ਤਾਂ ਉਹਨੇ ਮੇਰਾ ਉਦੋਂ ਦਿਮਾਗ ਖਰਾਬ ਕਰਤਾ। ਹੋਰ ਨੀ ਭੈਣੇ ਜਦ ਵਗ ਗਿਆ ਬਿੱਲ ਵਾਲੇ ਕੋਲ, ਬਿੱਲ ਵਾਲੇ ਨੇ ਤਾਂ ਦਿੱਤਾ ਐਡਾ ਪਰਚਾ। ਫਿਰ ਭਾਈ ਉੱਥੇ ਮੈਨੂੰ ਕਹੇ ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ।
ਫੇਰ ਭਾਈ ਇਹ ਕਹਿੰਦੀ ਵੀ ਮੈਂ ਇਹੀ ਸੂਟ ਲੈ ਕੇ ਜਾਣਾ।
ਅੱਛਾ।
ਠੀਕ ਆ ਨਾ? ਜਦ ਘਰੇ ਆ ਕੇ ਦੇਖਿਆ, ਪਜਾਮਾ ਹੈ ਨਹੀਂ, ਕਮੀਜ਼ ਹੈਗਾ।
ਅੱਛਾ, ਅੱਛਾ, ਫੇਰ?
ਫੇਰ ਕੀ ਹੋਇਆ? ਹਟ ਜਾ ਬੀਬੀ ਜਾਣ ਦੇ, ਵਿੱਚੇ ਦੁਕਾਨ ਦੇ, ਹਟ ਜਾ ਬੀਬੀ ਜਾਣ ਦੇ, ਵਿੱਚੇ ਦੁਕਾਨ ਦੇ, ਹਟ ਜਾ ਬੀਬੀ ਜਾਣ ਦੇ, ਵਿੱਚੇ ਦੁਕਾਨ ਦੇ, ਹਟ ਜਾ ਬੀਬੀ ਜਾਣ ਦੇ। ਫੇਰ ਬਾਕੀ ਕਹਿੰਦੀ ਚੱਲ ਲੱਡੂ ਲੈ ਲੈਣੀ ਆ।
ਅੱਛਾ, ਠੀਕ ਆ।
ਜਦ ਗਈ ਦੁਕਾਨ ਤੇ, ਕਹਿੰਦੀ ਮੈਂ ਤਾਂ ਆਹ ਲੱਡੂ ਖਾਣੇ ਨੇ।
ਕਹਿੰਦੀ ਟੇਸਟ ਦੇਖ ਲਾ ਅੱਛਾ।
ਕਹਿੰਦਾ ਚੱਲ ਤੇਰੀ ਆ ਵੀ ਰੀਝ ਪੁਗਾ ਦਿੰਨਾ, ਚੱਲ।
ਅੱਛਾ।
ਚੱਕ ਲੈ ਲੱਡੂ। ਭਾਈ ਨੂੰ ਦੇਖ ਕੇ ਭਾਈ ਨੇ ਪਰੇ ਨੂੰ ਮੂੰਹ ਕਰ ਲਿਆ।
ਅੱਛਾ।
ਇਹਨੇ ਭਾਈ ਲੱਡੂ ਚੱਕਿਆ, ਮੂੰਹ 'ਚ ਪਾ ਲਿਆ।
ਅੱਛਾ।
ਫਿਰ ਭਾਈ ਦੀ ਅੱਖ ਇੱਧਰ ਕਨੀ ਹੁੰਦੀ।
ਅੱਛਾ।
ਫੋਟੋਗ੍ਰਾਫਰ ਫਿਰ ਕਹਿੰਦੀ, ਬੀਬੀ, ਇੱਥੇ ਹੀ ਲੱਡੂ ਰੱਖ, ਬੀਬੀ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ, ਬੀਬੀ, ਇੱਥੇ ਲੱਡੂ ਰੱਖ। ਜਿੱਥੋਂ ਰੱਖਿਆ, ਜਿੱਥੋਂ ਚੱਕਿਆ ਇੱਥੇ ਰੱਖ, ਜਿੱਥੋਂ ਚੱਕਿਆ ਇੱਥੇ ਰੱਖ, ਜਿੱਥੋਂ ਰੱਖਿਆ।
ਇਸ ਦੌਰਾਨ ਸਾਡੇ ਨਾਲ ਜੱਸੋਵਾਲ ਪਿੰਡ ਦੀ ਪੰਚਾਇਤ ਮੌਜੂਦ ਹੈ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
Thank you sir.
Sarpanch ਸਾਹਿਬ, ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਤੀਆਂ ਲੱਗਦੀਆਂ ਸੀ ਤੇ ਪਰ ਹੁਣ ਕੁਝ ਸਮੇਂ ਤੋਂ ਲਗਾਤਾਰ ਅਲੋਪ ਹੋ ਰਹੀਆਂ ਸੀ, ਬਹੁਤ ਘੱਟ ਹੁੰਦਾ ਸੀ ਕਿ ਦੇਖੀਆਂ ਜਾਂਦੀਆਂ ਸੀ ਪਿੰਡਾਂ ਦੇ ਵਿੱਚ ਕਿ ਤੀਆਂ ਲੱਗ ਰਹੀਆਂ ਨੇ, ਪਰ ਹੁਣ ਤੁਸੀਂ ਫਿਰ ਤੋਂ ਉਦਮ ਕੀਤਾ, ਤੀਆਂ ਲਵਾਈਆਂ ਨੇ। ਕਿਵੇਂ ਆਈਡੀਆ ਆਇਆ ਤੁਹਾਡੇ ਦਿਮਾਗ 'ਚ?
ਮੈਨੂੰ ਇਹੀ ਆਈਡੀਆ ਹੈ ਜੀ ਵੀ ਮਤਲਬ ਸਾਡੇ ਜਿਹੜਾ ਪੁਰਾਣਾ ਸੱਭਿਆਚਾਰ ਕਹੇ ਵੀ ਇਹਨੂੰ ਸਾਂਭ ਕੇ ਰੱਖਿਆ ਜਾਵੇ, ਤਾਂ ਕਿ ਜੋ ਜਿਹੜੇ ਪੁਰਾਣੀਆਂ ਰੂਹਾਂ, ਪੁਰਾਣੀਆਂ ਭੈਣਾਂ, ਪੁਰਾਣੀਆਂ ਬੀਬੀਆਂ ਵੀ ਆ ਕੇ ਇੱਕ ਦੂਏ ਨੂੰ ਮਿਲ ਜਾਣ। ਇਹੀ ਮੈਂ ਇਹਦੇ ਕਰਕੇ ਤੀਆਂ ਲਵਾਈਆਂ ਨੇ ਜੀ।
ਅੱਛਾ, ਬਾਕੀ ਪੰਚਾਇਤ ਪੰਚ ਮੈਂਬਰਾਂ ਦੀ ਜਾਂ ਪਿੰਡ ਵਾਲਿਆਂ ਦੀ ਕਿਵੇਂ ਦਾ ਸਪੋਰਟ ਹੈ ਜੀ?
ਹਾਂ ਜੀ, ਪਿੰਡ ਵਾਲੇ ਦੀ ਮੇਰੇ ਨਾਲ, ਪੰਚਾਂ ਦੀ, ਸਾਰਿਆਂ ਦੀ ਮੇਰੇ ਨਾਲ, ਪੰਚ ਸਾਹਿਬਾਨਾਂ ਦੀ ਮੇਰਾ ਪੂਰੀ ਸਪੋਰਟ ਆ ਜੀ। ਇਹ ਕਹਿੰਦੇ ਠੀਕ ਆ, ਤੁਮ ਬਹੁਤ ਵਧੀਆ ਕਰ ਰਹੇ ਹੋ ਜੀ, ਤੁਸੀਂ ਇਹ ਲਗਵਾਓ।
ਅੱਛਾ ਸੈਕਟਰੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਪਿੰਡ ਦੇ ਵਿੱਚ ਤੀਆਂ ਲੱਗ ਰਹੀਆਂ ਨੇ ਬੜੇ ਲੰਬੇ ਸਮੇਂ ਬਾਅਦ।
ਹਾਂ, ਬਹੁਤ ਖੁਸ਼ੀ ਦੀ ਗੱਲ ਆ ਜੀ। ਦੇਖੋ, ਇਹ ਤਾਂ ਸੱਭਿਆਚਾਰ ਪਹਿਲਾਂ ਖਤਮ ਹੀ ਹੋ ਗਿਆ ਸੀ ਜੀ। ਬਹੁਤ ਵਧੀਆ ਜੀ ਸਰਪੰਚ ਦਾ ਉਪਰਾਲਾ ਹੋਇਆ ਜੀ ਵੀ ਤੀਆਂ ਲਵਾਈਆਂ ਜਾਣ, ਬੀਬੀਆਂ ਭੈਣਾਂ ਮਾਤਾਵਾਂ ਇਕੱਠੀਆਂ ਹੋਣ। ਤੁਹਾਡੇ ਸਾਹਮਣੇ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ।
ਅੱਛਾ ਜੀ, ਕਿਵੇਂ ਤੁਸੀਂ ਪਹਿਲਾਂ ਵੀ ਤੀਆਂ ਲੱਗਦੀਆਂ ਦੇਖੀਆਂ ਹੋਣੀਆਂ, ਹੁਣ ਵਾਲੀਆਂ ਤੀਆਂ ਤੇ ਪੁਰਾਣੀਆਂ ਤੀਆਂ ਦੇ ਵਿੱਚ ਕੀ ਫਰਕ ਮਹਿਸੂਸ ਕਰਦੇ ਹੋ?
ਫਰਕ ਤਾਂ ਜੀ ਦੇਖੋ ਹੁਣ ਟਾਈਮ ਬਦਲ ਗਿਆ ਹੈ ਨਾ ਜੀ। ਤੀਆਂ ਦਾ ਵੈਸੇ ਤਿਉਹਾਰ ਹੀ ਖਤਮ ਹੋ ਗਿਆ ਤੀਆ ਤਾਂ ਹੁਣ ਮਾੜਾ ਜਿਹਾ ਮਾਨ ਸਾਹਿਬ ਨੇ ਉਪਰਾਲਾ ਕਰਿਆ ਵੀ ਰੰਗਲਾ ਪੰਜਾਬ ਬਣਾਇਆ ਜਾਵੇ, ਤਾਂ ਉਸ ਕਰਕੇ ਲੋਕ ਥੋੜ੍ਹੇ ਜਿਹੇ ਜਾਗਰੂਕ ਹੋ ਰਹੇ ਨੇ ਜੀ।
ਹੁਣ ਮਤਲਬ ਰੰਗਲੇ ਪੰਜਾਬ ਵੱਲ ਵੱਧ ਰਹੇ ਨੇ ਲੋਕ।
ਹਾਂ, ਵੱਧ ਰਹੇ ਨੇ ਜੀ, ਵੱਧ।
ਜੀ, ਬਹੁਤ ਬਹੁਤ ਸ਼ੁਕਰੀਆ। ਪੰਚ ਸਾਹਿਬ ਸਾਡੇ ਨਾਲ ਨੇ। ਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, thank you, ਧੰਨਵਾਦ ਜੀ।
ਪੰਚ ਸਾਹਿਬ, ਤੁਸੀਂ ਪੁਰਾਣੀਆਂ ਤੀਆਂ ਵੀ ਦੇਖੀਆਂ ਤੇ ਹੁਣ ਵਾਲੀਆਂ ਵੀ ਤੀਆਂ ਦੇਖ ਰਹੇ ਹੋ, ਤੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ, ਮੇਰੀ 60 ਸਾਲ ਦੀ ਉਮਰ ਹੋ ਗਈ।
ਹਾਂਜੀ।
ਤੇ ਅੱਜ ਤੋਂ 40 ਸਾਲ ਪਹਿਲਾਂ ਇੱਦਾਂ ਦੀਆਂ ਤੀਆਂ ਲੱਗਦੀਆਂ ਸੀਗੀਆਂ ਕਿ ਕੁੜੀਆਂ ਜਿੰਨੀਆਂ ਵੀ ਸੀਗੀਆਂ ਪਿੰਡ ਦੀਆਂ ਵਿਆਹੀਆਂ ਹੋਈਆਂ ਕੁੜੀਆਂ ਹੁੰਦੀਆਂ ਸੀਗੀਆਂ, ਉਹ ਇੱਕ ਦੂਜੇ ਨੂੰ ਆ ਕੇ ਮਿਲਦੀਆਂ ਸੀਗੀਆਂ ਤੇ ਹੱਸਦੀਆਂ ਖੇਡਦੀਆਂ ਸੀਗੀਆਂ, ਗਿੱਧੇ ਪਾਉਂਦੀਆਂ, ਭੰਗੜੇ ਪਾਉਂਦੀਆਂ ਤੇ ਬੜੇ ਧੂਮ ਧਾਮ ਨਾਲ ਇਹ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀ। ਪਰ ਹੁਣ ਇਹ ਕਾਫੀ ਟਾਈਮ ਤੋਂ ਮਤਲਬ ਕਿ ਹੁਣ ਘਟਦਾ ਜਾ ਰਿਹਾ ਸੀਗਾ ਤੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਸਾਡੇ ਪਿੰਡ ਦੀ ਪੰਚਾਇਤ ਨੇ ਇਹ ਸਾਰਾ ਰਲ ਮਿਲ ਕੇ ਤੀਆਂ ਦਾ ਤਿਉਹਾਰ ਮਨਾਇਆ ਤੇ ਅਸੀਂ ਅੱਗੇ ਵਾਸਤੇ ਵੀ ਹਰ ਸਾਲ ਇਸੇ ਤਰ੍ਹਾਂ ਮਨਾਉਂਦੇ ਰਹਾਂਗੇ ਜੀ।
ਅੱਛਾ, ਉਂਝ ਪਿੰਡਾਂ ਦੇ ਵਿੱਚ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਕਿਸੇ ਨੂੰ ਪੰਚੀ ਤੇ ਸਰਪੰਚੀ 'ਚ ਨਹੀਂ ਪੈਣਾ ਚਾਹੀਦਾ, ਤੁਹਾਡੀ ਪੰਚੀ ਸਰਪੰਚੀ ਸਹੀ ਚੱਲਦੀ ਆ?
ਹਾਂਜੀ ਹਾਂ, ਸਾਡੀ ਪੰਚੀ ਸਰਪੰਚੀ ਬਹੁਤ ਵਧੀਆ, ਸਾਡੇ ਸਰਪੰਚ ਸਾਹਿਬ ਵੀ ਬਹੁਤ ਵਧੀਆ ਨੇ ਜੀ ਤੇ ਸਾਡੀ ਸਾਰੀ ਪੰਚਾਇਤ ਇਕਜੁੱਟ ਆ, ਜੋ ਵੀ ਕੰਮ ਕਰਵਾਉਣਾ ਸੀ ਇੱਕ ਦੂਜੇ ਦੀ ਸਹਿਮਤੀ ਨਾਲ ਕਰਵਾਉਂਦੇ ਹਾਂ ਤੇ ਸਾਰੇ ਖੁਸ਼ ਨੇ ਜੀ।
ਠੀਕ ਹੈ ਜੀ, ਗ੍ਰਾਂਟ ਵਗੈਰਾ ਟਾਈਮ ਤੇ ਆਈ ਜਾਂਦੀ ਹੈ?
ਹਾਂਜੀ ਹਾਂ, ਸਰਕਾਰ ਹੁਣ ਆਪਣੀ ਹੈ ਜੀ, ਸਰਕਾਰ ਜਦੋਂ ਆਪਣੀ ਹੋਵੇ ਫਿਰ ਕਿਸੇ ਚੀਜ਼ ਦੀ ਕਮੀ ਆ। ਗ੍ਰਾਂਟਾਂ ਗਰੂੰਟਾਂ ਵਧੀਆ ਦੇ ਰਹੇ ਨੇ ਸਾਡੇ ਡਾਕਟਰ ਵੀ ਜੀ ਤੇ ਕੈਬਨਿਟ ਮੰਤਰੀ ਨੇ ਪੰਜਾਬ ਦੇ, ਤੇ ਇਸ ਕਰਕੇ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਜੀ।
ਇਹ ਸੀ ਸਾਡੇ ਨਾਲ ਜੱਸੋਵਾਲ ਪਿੰਡ ਦੀ ਪੰਚਾਇਤ, ਜਿਨ੍ਹਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਰੰਗਲਾ ਪੰਜਾਬ ਬਣਾਉਣ ਦੀ ਜੋ ਸਕੀਮ ਜਾਂ ਸੁਪਨਾ ਲੈ ਕੇ ਮੁੱਖ ਮੰਤਰੀ ਸਾਹਿਬ ਮੈਦਾਨ ਦੇ ਵਿੱਚ ਆਏ ਸੀ, ਉਸ ਦੌਰ ਦੇ ਵਿੱਚ ਲੱਗੇ ਹੋਏ ਨੇ ਤੇ ਉਸ ਵੱਲ ਵਧਦੇ ਹੋਏ ਦਿਖਾਈ ਦਿੰਦੇ ਨੇ ਤੇ ਹੌਲੀ-ਹੌਲੀ ਕਰਕੇ ਪੰਜਾਬੀ ਸੱਭਿਆਚਾਰ ਵੱਲ ਪੰਜਾਬ ਮੁੜਦਾ ਦਿਖਾਈ ਦੇ ਰਿਹਾ ਤੇ ਉਸ ਦੀ ਝਲਕ ਤੁਸੀਂ ਜੱਸੋਵਾਲ ਪਿੰਡ ਦੇ ਵਿੱਚ ਦੇਖੀ ਹੈ ਤੇ ਸਾਡੇ ਨਾਲ ਪੰਚਾਇਤ ਸੀ ਤੇ ਤੁਸੀਂ ਹੋਰ ਵੀ ਜਿਹੜੀਆਂ ਬੋਲੀਆਂ ਪਈਆਂ ਨੇ ਤੇ ਕਿਵੇਂ ਦਾ ਮਾਹੌਲ ਸੀ, ਉਹ ਸਾਰਾ ਕੁਝ ਦੇਖਿਆ। ਤੁਹਾਨੂੰ ਇਹ ਵੀਡੀਓ ਤੇ ਗੱਲਬਾਤ ਕਿਸ ਤਰ੍ਹਾਂ ਲੱਗੀ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਸਾਂਝੇ ਕਰਨਾ। ਅਗਲੀ ਵਾਰ ਕਿਸੇ ਹੋਰ ਮੁੱਦੇ ਤੇ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।